ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਸਾਡਾ ਜਸਕੀਰਤ ਹੈ ਜੀ, ਦੇਖੋ ਸੁੱਤਾ ਪਿਆ, ਸੌਂ ਗਿਆ, ਥੱਕ ਥੁੱਕ ਕੇ ਸੌਂ ਗਿਆ। ਹੁਣ ਇਹ ਕਰਦਾ ਉਹਦੀ ਬੈਟਰੀ ਚਾਰਜ, ਫਿਰ ਉਹਦੇ ਬਾਅਦ 'ਚ ਫੇਰ ਤਪਾਊਗਾ। ਤੇ ਚਾਚਾ ਸਾਡਾ ਵੀ ਸੰਨੀ ਰਲਾਉਣ ਦੀ ਤਿਆਰੀ ਕਰੀ ਜਾਂਦਾ। ਉਹ ਕਹਿੰਦਾ ਮੈਂ ਇਹਦੇ ਸੁੱਤੇ ਪਏ ਪਏ ਕਹਿੰਦਾ ਸੰਨੀ ਰਲਾ ਦਾਂ, ਵੀ ਫਿਰ ਇਹਨੇ ਮੈਨੂੰ ਉਹ ਨਹੀਂ ਕਰਨ ਦੇਣਾ। ਤੇ ਤੁਸੀਂ ਬਣੇ ਰਹੋ ਸਾਡੇ ਚੈਨਲ ਨਾਲ, ਦੇਖਿਓ ਬਲੌਗ ਨੂੰ ਐਂਡ ਤੱਕ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਸਾਡੀਆਂ ਜਿਹੜੀਆਂ ਮੱਝਾਂ ਨੇ ਉਹ ਵੀ ਵਿਚਾਰੀਆਂ ਖੜੀਆਂ ਹੋ ਗਈਆਂ। ਕਹਿੰਦੀ ਸਾਨੂੰ ਭੁੱਖ ਲੱਗੀ ਪਈ ਹੈ, ਛੇ ਛੇ ਦੀ ਰੋਟੀ ਪਾਣੀ ਦਾ ਇੰਤਜ਼ਾਮ ਕਰੋ, ਕਿਉਂਕਿ ਡੇਢ ਵੱਜਿਆ ਪਿਆ। ਇਹਨਾਂ ਨੇ ਵੀ ਵਿਚਾਰੀਆਂ ਨੇ ਰੋਟੀ ਖਾਣੀ ਹੈ, ਕੋਲਗੇਟ ਵਗੈਰਾ ਕੋਲਗੇਟ ਕਰ ਲਿਆ ਵਿਚਾਰੀਆਂ ਨੇ ਹੁਣ। ਤੇ ਹੁਣ ਚਾਚਾ ਜੀ ਸੰਨੀ ਪਾਉਂਦੇ ਆ ਭਾਈ, ਆਓ ਤੁਹਾਨੂੰ ਦਿਖਾਉਂਦੇ ਆ ਸਾਡਾ ਚਾਚਾ ਸੰਨੀ ਪਾਈ ਜਾਂਦਾ ਗਾ। ਬਣੇ ਰਹੋ ਸਾਡੇ ਬਲੌਗ ਨਾਲ। ਇਹ ਸਾਡਾ ਘਰ ਹੈ ਜੀ, ਇਹ ਮੇਰਾ ਪਿੰਡ ਹੈ, ਜਸਕੀਰਤ ਦਾ ਨਾਨਕੇ ਪਿੰਡ। ਉਹ ਸਾਡਾ ਬਾਹਰਲਾ ਘਰ ਆ। ਆਹ ਵੀ ਬੈਠੀ ਹੈ ਰੁੱਸੀ ਜੀ। ਆਹ ਦੇਖੋ, ਇਹ ਵੀ ਕੌੜ ਕੌੜ ਝਾਕਦੀ ਹੈ। ਜਸਕੀਰਤ ਤਾਂ ਸੌਂ ਗਿਆ ਹੁਣ, ਠੀਕ ਹੈ ਨਾ, ਫੇਰ ਖੇਡੂ ਤੁਹਾਡੇ ਨਾਲ। ਇਹ ਵੀ ਬਹੁਤ ਖੇਡੀਆਂ ਨੇ ਉਹਦੇ ਨਾਲ। ਆ ਗਿਆ ਭਾਈ ਸਾਡਾ ਚਾਚਾ ਸੰਨੀ ਰਲਾਉਂਦਾ ਕਹਿੰਦਾ।
ਹੁਣ ਅਸੀਂ ਭਾਈ ਪੱਠੇ ਪਾ ਰਹੇ ਹਾਂ।
ਹੋਰ ਮੱਝਾਂ ਨੇ ਕੋਲਗੇਟ ਕੂਲਗੇਟ ਕਰ ਲਿਆ, ਦੰਦ ਤਿੱਖੇ ਕਰ ਲਏ।
ਹੁਣ ਅਸੀਂ ਆਪ ਵੀ ਰੱਜ ਲਏ।
ਆ ਵੀ ਚਾਹ ਪੀ ਕੇ ਰੱਜ ਲਏ। ਇਹ ਚਾਚੇ ਨੇ ਤਿਆਰੀ ਕਰ ਲਈ ਭਾਈ ਪੂਰੀ।
ਇਹਦਾ ਹੁਣ ਚੈਨਲ ਸਟਾਰਟ ਹੋ ਗਿਆ ਜੀ ਫੇਰ ਦੁਬਾਰੇ।
ਦੁਬਾਰੇ। ਉਹ ਦੂਜਾ ਬੱਚਾ ਸੁੱਤਾ ਪਿਆ,
ਉਹਨੂੰ ਵੀ ਤਿਆਰ ਕਰਦੇ ਜੀ, ਉਹਨੂੰ ਆਰਾਮ ਕਰਦਾ, ਥੱਕਿਆ ਹੋਇਆ, ਰਾਤ ਦੇ ਬਹੁਤ ਲੇਟ ਤੇ ਉੱਠੇ ਹੋਏ ਆ।
ਉਹ ਚਾਰਜ ਲੱਗਿਆ ਹੋਇਆ ਉਹ।
ਉਹ ਬਹੁਤ ਸਾਥ ਦਿੱਤਾ ਜੀ ਸਾਡਾ, ਉਹਦਾ ਸਾਥ ਬਹੁਤ ਦਿੰਦਾ ਬੱਚਾ।
ਹੈ ਕਹਿੰਦਾ ਵੀ ਚਾਚਾ ਐ ਫੌੜੇ ਨਾਲ ਚੱਕ ਕੇ ਇਹ ਐ ਮਾਰਦਾ।
ਤੇ ਐਂ ਮਾਰਦਾ ਇਹ ਸਾਨੂੰ ਗਰਦ ਗੁਰਦ ਜੀ ਲੱਗਦੀ, ਅੱਧੀ ਮੀਟਰ ਸੀ ਨਾਲ ਹੀ ਖਾ ਜਾਣਾ ਜੀ ਐਂ ਤੁਰੇ ਫਿਰਦੀ।
ਇਹ ਪਈ ਇੱਧਰ ਸਾਡਾ ਬਾਹਰਲਾ ਘਰ ਆ, ਉਧਰੋਂ ਤੂੜੀ ਲੈ ਕੇ ਆਊਗਾ ਵਿਚਾਰਾ। ਅੱਜ ਜਿਹੜਾ ਕੱਖ ਪਾਉਣ ਵਾਲਾ ਸੀ ਉਹ ਵਿਆਹ ਤੇ ਗਿਆ ਹੋਇਆ, ਤੇ ਚਾਚਾ ਇਹ ਅੱਜ ਖੇਤ ਨਹੀਂ ਗਿਆ, ਉਹ ਭਈ ਅੱਜ ਕੱਖ ਪਾਊਗਾ, ਉਹਦੀ ਜ਼ਿੰਮੇਵਾਰੀ ਅੱਜ।
ਸਾਡੇ ਬਲੌਗ ਨਾਲ ਬਣੇ ਰਹੋ, ਦਿਖਾਵਾਂਗੇ ਤੁਹਾਨੂੰ। ਐਂਡ ਤੱਕ ਦੇਖਿਓ ਸਾਡਾ ਬਲੌਗ। ਚਾਚਾ ਲੱਗਿਆ ਪਿਆ ਜੀ ਸਾਡਾ ਤੂੜੀ ਲਿਆਉਣ ਤੇ ਐਂ ਕਰਕੇ ਵਿਚਾਰੇ ਦੀ ਡਿਊਟੀ ਪੂਰੀ ਸਖਤ ਹੋਈ ਪਈ ਐ।
ਕੈਨੇਡਾ ਵਾਂਗੂ।
ਕੈਨੇਡਾ ਵਾਂਗੂ ਸ਼ਿਫਟ ਤੇ ਚੱਲਿਆ ਹੈਗਾ। ਅੱਛਾ, ਲਓ ਜੀ ਚਾਚੇ ਨੇ ਹੈ
ਉਹ ਚੈਨਲ ਕਹਿੰਦੇ ਪੂਰਾ ਮਗਿਆ ਪਿਆ ਸਾਡਾ। ਆਪਣਾ ਚੈਨਲ ਪੂਰਾ ਮਗਿਆ ਪਿਆ
ਹਾਂ, ਚਾਚੇ ਦਾ ਚੈਨਲ ਤਾਂ ਪੂਰਾ ਚੱਲੀ ਜਾਂਦਾ।
ਫੁੱਲਾਂ ਤੇ
ਚਾਚੇ ਨੇ ਭਾਈ ਆਹ ਪੀਜੇ ਪੂਜੇ ਵਾਲਾ ਸਮਾਨ ਪਾਤਾ ਮੱਝਾਂ ਨੂੰ ਸਾਰੇ।
ਪਾਤਾ ਜੀ ਅੱਜ। ਇਹ ਵੀ ਪੈਲ ਸੀ ਮੈਨੂੰ ਮੈਚਾਂ ਦਾ, ਅੱਜ ਪੈਲਸ ਸਟਾਰਟ ਹੋ ਗਿਆ ਮੈਚਾਂ ਦਾ।
ਤੇ ਮੈਸਾਂ ਦਾ ਪੈਲਸ ਸਟਾਰਟ ਹੋ ਗਿਆ ਭਾਈ।
ਵਾਹ, ਖਾਣ ਤਿਆਰ ਕਰ ਰਹੇ।
ਮੈਸਾਂ ਦਾ ਖਾਣਾ ਦਾਣਾ ਤਿਆਰ ਕਰ ਰਿਹਾ ਹੈ ਚਾਚਾ।
ਉੱਧਰ ਸਾਡਾ ਵੀ ਚਾਹ ਉਬਲੀ ਪਈ ਹੈ, ਇੱਕ ਪਾਸੇ ਤੱਤੀ ਫੇਰ ਕਰਦੇ ਆ ਜੀ।
ਚਾਹ ਉਬਲੀ ਪਈ ਹੈ।
ਉਹ ਹਾਜ਼ਮ ਆ ਗਈ, ਹੁਣ ਫੇਰ ਛੱਡਦਾ ਪੰਜ ਗਲਾਸ।
ਭਾਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸੈਂਡ ਕਰੋ ਜੀ ਆਪਦਾ, ਖੋਲ ਲਓ ਸਾਰਾ ਕੁਝ, ਵੱਧ ਤੋਂ ਵੱਧ ਲਾਇਕ ਕਰੋ ਜੀ। ਸਾਡੇ ਕੀਰਤ ਸੁੱਤਾ ਪਿਆ ਜੀ, ਉਹਨੂੰ ਵੀ ਜਗਾਉਣੇ ਆ ਜੀ ਅਸੀਂ, ਉਹਦੀ ਵੀ ਬਣਾਉਣੇ ਆ ਵੀਡੀਓ।
ਹੂੰ
ਪੈਸਾ ਵਾਸਤੇ
ਹਾਂ, ਮੈਸਾਂ ਵਾਸਤੇ ਗਜਰੇਲਾ।
ਗੇਲਾ ਮਾਰ ਹੈ ਜੀ, ਸਾਦੀ ਹੈ ਤੇ ਮੈਛਾਂ ਦੀ ਵੀ। ਇਹ ਸਾਨੂੰ ਖਾਣਾ ਅੱਛਾ ਹੋਣਾ ਜੀ, ਫਿਰ ਅਸੀਂ ਹੱਥ ਨੇ ਵੀ ਦਹੀਂ ਖਾਣੀ ਹੈ।
ਇੱਕ ਆ ਸਾਡੀ ਰੋਜੀ ਬੈਠੀ ਆ।
ਇੱਕ ਆ ਬੈਠੇ ਸਾਡੀ ਗਿੱਲੀ
ਰੋਜੀ ਆ, ਗੁਲਾਬੋ ਦੰਦ ਤਿੱਖੇ ਕਰੀ ਬੈਠੀਆਂ ਨਹੀਂ ਆ, ਕੋਲਗੇਟ ਕਰ ਲੈ ਇਹਨਾਂ ਨੇ।
ਗੁਲਾਬੋ, ਇੱਕ ਗੁਲਾਬਾ ਸਾਡਾ ਸੁੱਤਾ ਪਿਆ ਜੀ, ਇੱਕ ਗੁਲਾਬਾ
ਆਹ ਸਾਡਾ ਚਾਰਜ ਹੋਇਆ ਹੋਇਆ, ਬੈਟਰੀ ਫੋਨ ਤੇ ਲੱਗੀ, ਉਹਤੇ ਲੱਗੀ ਵੀ ਹੈ, ਚਾਰਜ ਤੇ ਲੱਗੀ ਵੀ ਹੈ।
ਸਾਡਾ ਗੁਲਾਬਾ ਸੁੱਤਾ ਪਿਆ ਜੀ। ਕੱਢੋ ਭੂਤ ਉੱਠਣੇ ਸਾਡੇ ਇਹ
ਕੱਢੂ ਭੂਤ ਸਾਡੇ। ਕੀ ਚਾਚਾ?
ਇਹ ਮੈਂ ਫੇਰ ਹੀ ਸਾਡੇ ਫੇਫੜੇ ਠੀਕ ਨੇ ਅਗਲਾ ਖਾਣ ਪਾਉਣਾ ਮੈਂ ਸਾਨੂੰ
ਅੱਛਾ।
ਨਹੀਂ। ਸਾਡੇ ਫੇਫੜੇ ਖਤਮ ਹੋ ਗਏ ਜੀ, ਹੁਣ ਤਾਂ ਪੰਜਾਬ 'ਚ ਖਤਮ ਕਿੱਡਾ ਖਰਾਬ ਆ ਜੀ। ਕੰਮ ਕੋਈ ਕਰਦਾ ਨਹੀਂ ਜੀ, ਲੀਡਰੀਆਂ ਤੇ ਹੋ ਗਏ ਸਾਰੇ। ਐ ਨੀ ਨਾ ਕੱਖ ਪਾਉਂਦਾ ਕੋਈ, ਮਸੀਂ ਪਾਉਣੇ ਆ। ਸਾਰੇ ਟੱਚ ਫੋਨ ਨੇ ਖਾ ਲਏ ਜੀ ਲੋਕ। ਇਹ ਟੱਚ ਫੋਨ ਮਰ ਲੈਂਦਾ ਜੀ ਸਾਰਿਆਂ ਨੂੰ। ਅਸੀਂ ਜਾਣਦੇ ਨੀ ਟੱਚਾਂ ਟੁੱਚਾਂ ਨੂੰ ਜੀ, ਤਾਂ ਐ ਸੰਨੀ ਲਾਉਣ ਜਾਂਦੇ ਆ ਕੱਲੀਆਂ ਐ ਐ ਪੈਂਦੇ ਨੀ ਜੀ ਕੱਖ, ਕਿਸੇ ਨੂੰ ਦਮੇ ਦੀ ਬਿਮਾਰੀ ਹੋ ਜਾਂਦੀ ਹੈ। ਇਹ ਕਹਿੰਦਾ ਕੋਈ ਮੈਨੂੰ ਕਹਿੰਦਾ ਸਾਹ ਚੜਦਾ ਜੀ, ਮਿੱਟੀ ਪੈ ਗਈ ਜੀ ਮੇਰੇ ਨਾਸਾਂ 'ਚ।